ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ ਪੌਣੇ ਸੱਤ ਦਾ ਤੇ ਮੈਂ ਧੋ ਰਹੀ ਹਾਂ ਬਾਹਰ ਕੱਪੜੇ। ਅੱਜ ਕੱਪੜੇ ਵੀ ਨਾ ਬਹੁਤ ਤਰ੍ਹਾਂ ਦੇ ਸੀ, ਅਲੱਗ-ਅਲੱਗ ਤਰੀਕੇ ਨਾਲ ਧੋਣ ਵਾਲੇ ਸੀਗੇ। ਫੁੱਲੀ ਮਸ਼ੀਨ 'ਚ ਵੀ ਮੈਂ ਇੱਕ ਲੋਡ ਲਗਾਇਆ ਹੋਇਆ, ਉੱਠ ਕੇ ਹੀ ਲਗਾਇਆ ਸਵੇਰੇ। ਰਾਤ ਨੂੰ ਉਹ 'ਚ ਕੱਪੜੇ ਲੋਡ ਨਹੀਂ ਕਰੇ। ਦਿਮਾਗ ਤਾਂ ਹੈਗੇ ਸੀ ਵੀ ਕੱਪੜੇ ਲੋਡ ਕਰਨੇ ਨੇ, ਵੀ ਧੋਣ ਵਾਲੇ ਹੈਗੇ ਨੇ, ਪਰ ਮੇਰਾ ਦਿਲ ਨਹੀਂ ਕਰਿਆ ਹੈਗਾ। ਮੈਂ ਚੱਲ ਸਵੇਰੇ ਦੇਖੀ ਜਾਊਗੀ। ਅਤੇ ਉਹ 'ਚ ਵੀ ਸਵੇਰੇ ਉੱਠ ਕੇ ਕੱਪੜੇ ਪਾਏ ਨੇ ਤਾਂ ਲੇਟ ਹੋ ਗਏ। ਨਹੀਂ ਇਸ ਵੇਲੇ ਤਾਂ ਮੈਂ ਧੋ ਕੇ ਸੁੱਕਣੇ ਪਾ ਦਿੰਦੀ ਹਾਂ। ਅਤੇ ਕੁਛ ਸੈਮੀ ਮਸ਼ੀਨ ਧੋਣ ਵਾਲੇ ਸੀ ਅਲੱਗ-ਅਲੱਗ ਤਰੀਕੇ ਨਾਲ। ਕਿਤੇ ਕੱਪੜੇ ਜ਼ਿਆਦਾ ਸੀ ਇੱਕ ਲੋਡ 'ਚ, ਉਹ 'ਚ ਆਈ ਨਹੀਂ, ਤਾਂ ਮੈਂ ਸੈਮੀ ਧੋਤੇ। ਕੁਛ ਬੈੱਡ ਸ਼ੀਟਸ ਹੋ ਗਈਆਂ, ਕੁਛ ਕਰਟਨਸ ਹੋ ਗਏ ਜਿਹੜੇ ਪੌੜੀਆਂ ਵਾਲੇ ਉਤਾਰੇ ਸੀ, ਉਹ ਵੀ ਐਂ ਪਏ ਸੀ, ਧੋਤੇ ਨਹੀਂ ਸੀਗੇ। ਕੁਛ ਉਹ ਮੇਰੇ ਪਿੱਛੇ ਨਵਾਂ ਸੂਟ ਪਿਆ, ਉਹ ਮੈਂ ਅਲੱਗ ਤਰੀਕੇ ਨਾਲ ਧੋਣਾ ਸੀ, ਹੈ ਨਾ। ਇੱਦਾਂ ਅਲੱਗ-ਅਲੱਗ ਤਰੀਕੇ ਨਾਲ ਧੋਣ ਵਾਲੇ ਕੱਪੜੇ ਹੋ ਗਏ। ਕੁਛ ਤਾਂ ਮੈਂ ਧੋ ਕੇ ਪਾ ਚੁੱਕੀ ਹਾਂ, ਕੁਛ ਹਜੇ ਹੋਰ ਪਾਏ ਪਏ ਮੈਂ ਪਾਏ ਪਏ ਨੇ ਮਸ਼ੀਨ 'ਚ, ਉਹ ਧੋਤੇ ਜਾ ਰਹੇ ਨੇ। ਬਸ ਇੱਦਾਂ ਕੁਛ ਕੰਮ ਚੱਲ ਰਿਹਾ। ਬੈੱਡ ਸ਼ੀਟਸ ਵੀ ਮੈਂ ਧੋ ਕੇ ਪਾਤੀਆਂ। ਬਹੁਤ ਕੰਮ ਹੋ ਜਾਂਦਾ ਸਵੇਰੇ। ਅੰਦਰ ਰਾਜਮਾਂਹ ਬੋਇਲ ਮੈਂ ਕਰਦੀ ਸੀ, ਉਹ ਚਾਹ ਬਣਾਉਣ ਲੱਗੀ ਹਾਂ ਅਤੇ ਰਾਜਮਾਂਹ ਬੋਇਲ ਕਰਕੇ ਰੱਖਦੇ ਸੀ। ਮਸਾਲਾ ਗ੍ਰਾਈਂਡ ਕਰਿਆ ਪਿਆ। ਮੈਂ ਕਈ ਵਾਰ ਲਾਈਟ ਚਲੀ ਜਾਂਦੀ ਹੈ, ਇਸ ਕਰਕੇ ਮਸਾਲਾ ਵੀ ਮੈਂ ਗ੍ਰਾਈਂਡ ਕਰਕੇ ਰੱਖਿਆ ਹੀ ਸੀ। ਬਸ ਥੋੜ੍ਹਾ ਜਿਹਾ ਸੈਮੀ ਮਸ਼ੀਨ ਵਾਲਾ ਕੰਮ ਨਿਬੜ ਜੇ, ਫੁੱਲੀ ਵਾਲਾ ਚਲੋ ਮੈਂ ਬਾਹਰ ਸੁੱਕਣੇ ਪਾ ਦੂੰ ਕੱਪੜੇ ਕੱਢ ਕੇ। ਅਤੇ ਫਿਰ ਮੈਂ ਜਾਂਦੀ ਹਾਂ ਅੰਦਰ, ਸਬਜ਼ੀ ਨੂੰ ਤੜਕਾ ਵਗੈਰਾ ਲਗਾਉਂਦੀ ਹਾਂ। ਬ੍ਰੇਕਫਾਸਟ ਵੀ ਸੋਚਦੀ ਹਾਂ ਕੀ ਬਣਾਵਾਂ, ਮੈਂ ਸੋਚਿਆ ਨਹੀਂ ਅੱਜ। ਜਿਸ ਦਿਨ ਨਾ ਸੋਚੋ ਨਾ, ਫਿਰ ਉਸ ਦਿਨ ਬੰਦਾ ਉਲਝ ਜਾਂਦਾ। ਸੋਚ ਕੇ ਰੱਖ ਲਓ ਪਹਿਲਾਂ ਹੀ, ਤਾਂ ਫਿਰ ਆਪਾਂ ਨੂੰ ਕੋਈ ਟਾਈਮ ਨਹੀਂ ਲੱਗਦਾ ਹੈਗਾ, ਕੰਮ ਜਿਹਾ ਨਹੀਂ ਵੱਧਦਾ। ਜਿਸ ਦਿਨ ਨਾ ਸੋਚੀਏ, ਉਸ ਦਿਨ ਫਿਰ ਔਖਾ ਹੀ ਲੱਗਦਾ, ਥੋੜ੍ਹਾ ਦਿਮਾਗ ਖਪਾਉਣਾ ਪੈਂਦਾ ਵੀ ਕੀ ਬਣੇ, ਕੀ ਬਣੇ, ਕੀ ਬਣੇ, ਹੈ ਨਾ। ਦੇਖਦੇ ਹਾਂ। ਇੱਧਰ ਚੱਲ ਰਹੀਆਂ ਦੋਨੇ ਮਸ਼ੀਨਾਂ, ਹਵਾ ਵੀ ਸੋਹਣੀ ਚੱਲਦੀ ਹੈ, ਬੱਦਲਵਾਈ ਜੀ ਅੱਜ, ਥੋੜ੍ਹੀ ਥੋੜ੍ਹੀ ਧੁੱਪ ਵੀ ਹੈਗੀ ਆ। ਸੁੱਕੇ ਜਾਣ ਕੱਪੜੇ, ਦਮ ਚੜ੍ਹ ਜਾਂਦਾ ਸਵੇਰੇ ਸਵੇਰੇ ਕੰਮਾਂ ਵੱਲ ਭੱਜ ਭੱਜ ਕੇ, ਸੋਚ ਸੋਚ ਕੇ ਇੰਨੇ ਕੰਮ ਪਏ ਨੇ, ਇੰਨੇ ਕੰਮ ਪਏ ਨੇ। ਪਹਿਲਾਂ ਬਾਹਰਲਾ ਕੰਮ ਨਿਬੇੜੂੰ, ਫਿਰ ਮੈਂ ਅੰਦਰ ਜਾਂਦੀ ਹਾਂ। ਹੁਣ ਮੈਂ ਰੂਮ 'ਚ ਵਿਛਾਉਣੀ ਸੀ ਬੈੱਡ ਸ਼ੀਟ। ਜਿਹੜੀ ਬੈੱਡ ਸ਼ੀਟ ਮੈਂ ਸਵੇਰੇ ਉਤਾਰੀ, ਉਹ ਤਾਂ ਵਾਸ਼ ਕਰਤੀ, ਮੈਂ ਸਵੇਰੇ ਹੀ ਉਤਾਰਤੀ ਸੀ ਵੀ ਚਲੋ ਵਾਸ਼ ਕਰਦਾ, ਬਾਕੀ ਜਦੋਂ ਮੇਰਾ ਟਾਈਮ ਲੱਗੂ ਤਾਂ ਉਦੋਂ ਵਿਛਾ ਦੂੰਗੀ, ਨਾਲ ਡਸਟਿੰਗ ਕਰ ਦੂੰਗੀ ਰੂਮ ਦੀ। ਅਤੇ ਕਿਚਨ 'ਚ ਮੈਂ ਸਬਜ਼ੀ ਵਗੈਰਾ ਬਣਾ ਆਈ ਸੀਗੀ ਅਤੇ ਇੰਨੇ ਟਾਈਮ 'ਚ ਹੈਲਪਰ ਨੇ ਝਾੜੂ ਪੋਚਾ ਕਰਤਾ। ਹਜੇ ਟਾਈਮ ਵੀ ਨਹੀਂ ਸੀ ਬਿਜੀ ਮੇਰੇ ਕੋਲ ਰੂਮ ਦੀ ਬੈੱਡ ਸ਼ੀਟਸ ਵਗੈਰਾ ਸੈੱਟ ਕਰਨ ਦਾ, ਅਤੇ ਹੈਲਪਰ ਵੀ ਝਾੜੂ ਪੋਚਾ ਕਰ ਰਹੀ ਸੀ, ਉਹਨਾਂ ਟਾਈਮ 'ਚ ਮੈਂ ਆਪਣਾ ਕਿਚਨ ਦਾ ਕੰਮ ਕਰ ਲਿਆ। ਅਤੇ ਹੁਣ ਜਿਵੇਂ ਕਿਚਨ 'ਚ ਥੋੜ੍ਹਾ ਜਿਹਾ ਫਰੀ ਹੋਈ, ਟਾਈਮ ਲੱਗਿਆ ਤਾਂ ਮੈਂ ਰੂਮ 'ਚ ਆਈ। ਮੈਂ ਕਿਹਾ ਚਲ ਬੈੱਡ ਸ਼ੀਟਸ ਵਿਛਾ ਦਈਏ, ਰੂਮ ਦੀ ਡਸਟਿੰਗ ਕਰ ਦਈਏ, ਵਾਸ਼ ਹੋ ਚੁੱਕੀਆਂ ਸੀ। ਸਵੇਰੇ ਤਾਂ ਕੱਪੜਿਆਂ ਨੇ ਮੇਰੇ ਭੂਤ ਨਹੀਂ ਭੁਲਾਤੇ, ਇੰਨੇ ਕੱਪੜੇ, ਇੰਨੇ ਕੱਪੜੇ ਇਕੱਠੇ ਹੋਏ ਪਏ ਸੀ ਅੱਜ। ਹੋ ਗਏ ਇੱਧਰ ਉੱਧਰ ਇਕੱਠੇ ਹੋ ਜਾਂਦੇ ਨੇ ਫਿਰ। ਬਾਕੀ ਜਦੋਂ ਹਰ ਇੱਕ ਕੱਪੜਾ ਆਪਾਂ ਇੱਕ ਅਲੱਗ ਤਰੀਕੇ ਨਾਲ ਧੋਣਾ ਹੈ ਨਾ, ਇੱਕ ਵਾਰੀ ਸਾਰੇ ਇਕੱਠੇ ਕੱਪੜੇ ਟੱਬ ਸੁੱਟ ਕੇ ਨਹੀਂ ਵਾਸ਼ ਕਰ ਸਕਦੇ, ਫਿਰ ਥੋੜ੍ਹਾ ਜਿਹਾ ਟਾਈਮ ਵੀ ਜ਼ਿਆਦਾ ਲੱਗਦਾ ਅਤੇ ਆਪਾਂ ਨੂੰ ਵੀ ਲੱਗਦਾ ਆਪਣਾ ਕੰਮ ਵੱਧ ਗਿਆ, ਪਰ ਕੱਪੜੇ ਬਹੁਤ ਅੱਜ ਧੋਤੇ ਗਏ। ਅਤੇ ਹੁਣ ਵਿਛਾ ਰਹੇ ਬੈੱਡ ਸ਼ੀਟ ਚੇਂਜ ਕਰਤੀ। ਬੈੱਡ ਸ਼ੀਟ ਤਾਂ ਮੈਂ ਦੋ ਚਾਰ ਦਿਨ ਪਹਿਲਾਂ ਹੀ ਚੇਂਜ ਕਰਨੀ ਸੀ, ਪਰ ਮੇਰਾ ਟਾਈਮ ਹੀ ਨਹੀਂ ਲੱਗ ਰਿਹਾ ਸੀ, ਬਸ ਭੱਜ ਦੌੜ, ਬਿਜ਼ੀ ਰੂਟੀਨ, ਅਤੇ ਫਿਰ ਥੋੜ੍ਹਾ ਜਿਹਾ ਟਾਈਮ ਵੀ ਚਾਹੀਦਾ ਹੁੰਦਾ ਵੀ ਬੈੱਡ ਸ਼ੀਟ ਆਪਾਂ ਚੇਂਜ ਕਰਦੇ ਹਾਂ, ਝਾੜਨੀ, ਨਿਚਲੀ ਝਾੜਨੀ, ਰੂਮ ਦੀ ਡਸਟਿੰਗ ਕਰਨੀ। ਫਿਰ ਮੈਨੂੰ ਐਂ ਹੁੰਦਾ ਰੂਮ ਦੀ ਜਿਸ ਦਿਨ ਮੈਂ ਬੈੱਡ ਸ਼ੀਟ ਚੇਂਜ ਕਰਦੀ ਹਾਂ, ਮੈਂ ਡਸਟਿੰਗ ਵੀ ਕਰਦਾ। ਅਤੇ ਬੈੱਡ ਸ਼ੀਟ ਵਿਛਾ ਕੇ ਚੇਂਜ ਕਰਕੇ ਅਤੇ ਹੁਣ ਮੈਂ ਕਰ ਰਹੀ ਸੀ ਰੂਮ ਦੀ ਡਸਟਿੰਗ ਵੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਦੋ ਦਿਨਾਂ ਤੋਂ ਤਾਂ ਮੈਨੂੰ ਲੱਗਦਾ ਰੂਮ ਦੀ ਡਸਟਿੰਗ ਵੀ ਨਹੀਂ ਹੋਈ ਅਤੇ ਇੰਨੇ ਇੰਨੀ ਮਿੱਟ ਚੜ੍ਹ ਜਾਂਦੀ ਹੈ ਨਾ, ਇੰਨੀ ਡਸਟ ਚੜ੍ਹਦੀ ਆ, ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਪਤਾ ਨਹੀਂ ਕਿੰਨੇ ਦਿਨ ਹੋ ਗਏ ਡਸਟਿੰਗ ਕਰੀ ਨਹੀਂ ਹੈਗੀ। ਜਿਹੜਾ ਮੈਂ ਦਵਿੰਦਰ ਦੇ ਸਾਈਡ ਟੇਬਲ 'ਤੇ ਔਰਗਨਾਈਜ਼ਰ ਰੱਖਿਆ ਸੀ, ਵਧੀਆ ਚੱਲ ਰਿਹਾ, ਠੀਕ ਚੱਲ ਰਿਹਾ। ਹਾਂ, ਇਹ ਨਾ ਇੱਕ ਦੋ ਚੀਜ਼ਾਂ ਜਦੋਂ ਯੂਜ਼ ਕਰਦੇ ਨੇ ਬਾਹਰ ਕੱਢ ਕੇ ਬਾਹਰ ਹੀ ਰੱਖ ਦਿੰਦੇ ਨੇ, ਵਿੱਚ ਨਹੀਂ ਰੱਖਦੇ, ਬਸ ਇੰਨਾ ਜ਼ਰੂਰ ਆ। ਉਹ ਤਾਂ ਫਿਰ ਆਪਣੇ ਆਪ ਨੂੰ ਬਦਲਣਾ ਚਾਹੀਦਾ, ਜੋ ਆਪਾਂ ਬਦਲਦੇ ਨਹੀਂ ਹੈਗੇ। ਇਹ ਕਹਿੰਦੇ ਨੇ ਮੈਨੂੰ ਜਲਦੀ ਹੁੰਦੀ, ਮੈਨੂੰ ਕਾਹਲੀ ਹੁੰਦੀ ਹੈ, ਪਰ ਬਾਕੀ ਠੀਕ ਚੱਲ ਰਿਹਾ ਔਰਗਨਾਈਜ਼ਰ, ਬਿਲਕੁਲ ਠੀਕ ਠਾਕ ਆ। ਅਤੇ ਹੁਣ ਮੈਂ ਲੱਗ ਗਈ ਸੀ ਰੂਮ ਦੀ ਡਸਟਿੰਗ ਕਰਨ। ਬਾਕੀ ਵਿੰਡੋਸ ਵਗੈਰਾ ਤਾਂ ਹੈਲਪਰ ਸਾਫ਼ ਕਰ ਜਾਂਦੀ ਆ, ਜਿਹਨਾਂ ਮੈਨੂੰ ਬਹੁਤ ਸਾਰੀ ਹੈਲਪ ਮਿਲ ਜਾਂਦੀ ਆ। ਹੁਣ ਜਦੋਂ ਮੈਂ ਡਸਟਿੰਗ ਕਰਦੀ ਹਾਂ ਵਿੰਡੋ 'ਚ, ਮੈਂ ਅੰਦਰ ਅੰਦਰ ਜ਼ਰੂਰ ਇੱਕ ਵਾਰ ਕੱਪੜਾ ਮਾਰ ਦਿੰਦੀ ਤਾਂ ਕਿ ਜਿਹੜੀ ਇਹ ਧੂਲ ਐਕਸਟਰਾ ਡਸਟ ਬਹਿੰਦੀ ਆ ਨਾ, ਪਰਦਿਆਂ ਨਾਲ ਨਾ ਲੱਗੇ, ਪੱਖੇ ਨਾਲ ਉੱਡ ਕੇ ਇੱਧਰ ਉੱਧਰ ਨਾ ਜਾਵੇ। ਅਤੇ ਇੱਧਰ ਕਿਚਨ 'ਚ ਬਣ ਚੁੱਕੀਆਂ ਸੀ, ਬਣ ਚੁੱਕੀ ਸੀ ਸਬਜ਼ੀ, ਰਾਜਮਾਂਹ ਬਣਾਏ ਸੀ ਅੱਜ ਮੈਂ। ਵੀ ਹੁਣੇ ਮੈਂ ਕੁੱਕਰ ਖਾਲੀ ਕਰਤਾ, ਕੁੱਕਰ ਵਾਸ਼ ਕਰਤਾ, ਥੋੜ੍ਹੀ ਪਤਲੀ ਲੱਗ ਰਹੀ, ਬਾਕੀ ਪਈ ਪਈ ਤੋਂ ਬਾਅਦ ਵੀ ਤਾਂ ਬਹੁਤ ਹੀ ਜ਼ਿਆਦਾ ਗਾੜ੍ਹੀ ਹੋ ਗਈ ਸੀ ਗ੍ਰੇਵੀ। ਇੱਕ ਵਾਰ ਮੈਂ ਸਟਾਰਟਿੰਗ ਥੋੜ੍ਹੀ ਪਤਲੀ ਰੱਖ ਦਿੰਦੀ ਕਿਉਂਕਿ ਪਈ ਪਈ ਗਾੜ੍ਹੀ ਹੀ ਹੋ ਜਾਂਦੀ ਆ। ਔਰ ਇੱਧਰ ਬਣ ਚੁੱਕੇ ਨੇ ਰਾਈਸ। ਰਾਈਸ ਮੈਂ ਬਣਾ ਤੇ, ਕੋਈ ਹੁਣ ਖਾਵੇ, ਕੋਈ ਦੁਪਹਿਰੇ ਖਾਵੇ, ਮੈਂ ਆਪਣੇ ਵੱਲੋਂ ਖਾਣਾ ਤਿਆਰ ਕਰਤਾ। ਅਤੇ ਇੱਧਰ ਮੈਂ ਤਿਆਰ ਕਰ ਰਹੀ ਹਾਂ ਆਪਣਾ ਬ੍ਰੇਕਫਾਸਟ। ਬ੍ਰੇਕਫਾਸਟ ਵਿੱਚ ਮੈਂ ਬਣਾ ਰਹੀ ਹਾਂ ਪਨੀਰ, ਵਿੱਚ ਮੈਂ ਥੋੜ੍ਹੀਆਂ ਸਬਜ਼ੀਆਂ ਕੱਚੀਆਂ ਭੁੰਨੀਆਂ ਜਿਹੀਆਂ ਕਰਕੇ ਪਾ ਲੂੰਗੀ। ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਸੀ ਅੱਜ, ਅਤੇ ਜਿਹੋ ਜਿਹਾ ਟਾਈਮ ਹੁੰਦਾ ਮੈਂ ਉਹੋ ਜਿਹੀ ਕੁਕਿੰਗ ਕਰ ਲੈਂਦੀ ਹਾਂ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਬ੍ਰੇਕਫਾਸਟ ਆਪਦਾ ਹੈਲਦੀ ਕਰਾਂ ਅਤੇ ਟਾਈਮ 'ਤੇ ਕਰਾਂ। ਜੋ ਬਣਾਉਣਾ ਉਹ ਮੌਕੇ 'ਤੇ ਹੀ ਪਤਾ ਲੱਗਦਾ ਹੁੰਦਾ ਕਈ ਵਾਰੀ।
ਟਾਈਮ ਹੋ ਰਿਹਾ ਨੌ ਵਜੇ ਦੇ ਕਰੀਬ ਅਤੇ ਹੁਣ ਲੈ ਕੇ ਆਈ ਮੈਂ ਆਪਣਾ ਬ੍ਰੇਕਫਾਸਟ ਪਨੀਰ। ਜਦੋਂ ਪਨੀਰ ਖਾਣਾ ਹੁੰਦਾ ਫਿਰ ਉਹਨੂੰ ਕਿਸੇ ਵੀ ਤਰ੍ਹਾਂ, ਕਿਸੇ ਵੀ ਰੂਪ ਵਿੱਚ ਆਪਾਂ ਖਾ ਸਕਦੇ ਹਾਂ। ਮੇਨ ਮਕਸਦ ਹੁੰਦਾ ਪਨੀਰ ਖਾਣਾ, ਹੈ ਨਾ। ਉਹਨੂੰ ਚਾਹੇ ਤੁਸੀਂ ਕਿਸੇ ਵੀ ਫੋਰਮ ਵਿੱਚ ਖਾ ਲਓ, ਜੋ ਤੁਹਾਨੂੰ ਅੱਛਾ ਲੱਗਦਾ, ਭੁਰਜੀ 'ਚ ਅੱਛਾ ਲੱਗਦਾ, ਕੱਚਾ ਹੀ ਵਧੀਆ ਲੱਗਦਾ, ਉੱਪਰ ਚਾਟ ਮਸਾਲਾ ਵਗੈਰਾ ਲਗਾ ਕੇ ਉਹ ਖਾ ਲਓ, ਇੱਦਾਂ ਸਬਜ਼ੀਆਂ ਪਾ ਲਓ ਕੱਚੇ ਭੁੰਨੇ ਕਰਕੇ, ਜਿਵੇਂ ਮਰਜ਼ੀ ਤੁਸੀਂ ਖਾ ਲਓ ਜਦੋਂ ਪਨੀਰ ਖਾਣਾ ਹੁੰਦਾ। ਪਰ ਮੇਨ ਮਕਸਦ, ਮੇਨ ਫੋਕਸ ਹੁੰਦਾ ਵੀ ਪਨੀਰ ਖਾਣਾ, ਉਹਨੂੰ ਕਿਵੇਂ ਖਾਈਏ, ਹੈ ਨਾ। ਰੈਸਪੀ ਤੁਹਾਡੀ ਚੋਇਸ ਅਕੋਰਡਿੰਗ, ਤੁਹਾਡੇ ਟੇਸਟ ਅਕੋਰਡਿੰਗ, ਪਰ ਜਿਹੜਾ ਬੰਦਾ ਟੇਸਟ ਭਾਲਦਾ ਨਾ ਵੀ ਹਰ ਇੱਕ ਚੀਜ਼ ਉਹਨੂੰ ਟੇਸਟੀ ਚਾਹੀਦੀ ਹੈ, ਵੀ ਟੇਸਟ ਚਾਹੀਦਾ, ਉਹ ਡਾਈਟ ਕਰ ਹੀ ਨਹੀਂ ਸਕਦਾ ਹੈਗਾ ਮੇਰੇ ਹਿਸਾਬ ਨਾਲ, ਮੈਨੂੰ ਐਂ ਲੱਗਦਾ। ਕਿਉਂਕਿ ਦਵਿੰਦਰ ਇਹੋ ਜਿਹੇ ਨੇ, ਬਹੁਤ ਚੂਜ਼ੀ ਨੇ, ਇਹਨਾਂ ਨੂੰ ਹਰ ਇੱਕ ਚੀਜ਼ ਸਵਾਦ ਚਾਹੀਦੀ ਹੈ ਅਤੇ ਫਿਰ ਉਹ ਬੰਦਾ ਡਾਈਟ ਨਹੀਂ ਕਰ ਸਕਦਾ ਹੈਗਾ। ਮੈਂ ਜਿਵੇਂ ਮੈਨੂੰ ਮਿਲ ਜੇ, ਮੇਰੇ ਕੋਲ ਘੱਟ ਟਾਈਮ ਹੈ, ਮੈਂ ਉਹੀ ਜਿਹੀ ਰੈਸਪੀ ਬਣਾ ਲੈਂਦੀ ਹਾਂ, ਵੱਧ ਟਾਈਮ ਹੈ ਉਹੀ ਜਿਹੀ ਬਣਾ ਲੈਂਦੀ ਹਾਂ। ਜਿਵੇਂ ਅੱਜ ਮੈਂ ਫਟਾਫਟ ਬਹੁਤ ਜਲਦੀ ਵਿੱਚ ਪਿਆਜ਼, ਸ਼ਿਮਲਾ ਮਿਰਚ ਕੱਟ ਕੇ, ਕੱਚੀਆਂ ਭੁੰਨੀਆਂ ਜਿਹੀਆਂ ਕਰਕੇ, ਲੂਣ ਮਿਰਚ ਪਾ ਕੇ ਬਸ ਲਿਆਈ ਵੀ ਬ੍ਰੇਕਫਾਸਟ ਮੇਰਾ ਬਣ ਗਿਆ, ਮੈਂ ਖਾਣਾ। ਪਰ ਜਿਹੜਾ ਬੰਦਾ ਕਹੂਗਾ ਸਵਾਦ ਵੀ ਹੋਵੇ ਸਬਜ਼ੀ, ਕੱਚੀ ਪੱਕੀ ਪਰਖਦਾ ਹੈ ਨਾ ਵੀ ਅੱਜ ਕੱਚੀ ਰਹਿ ਗਈ, ਜ਼ਿਆਦਾ ਭੁੰਨੀ ਹੈ, ਫਿਰ ਉਹਨੂੰ ਡਾਈਟ ਕਰਨੀ ਮੁਸ਼ਕਲ ਹੋ ਜਾਂਦੀ ਹੈ ਮੈਨੂੰ ਲੱਗਦਾ। ਬਾਕੀ ਜੇ ਡਾਈਟ ਕਰਨੀ ਹੈ ਫਿਰ ਤਾਂ ਆਪਾਂ ਨੂੰ ਖਾਣਾ ਪਊਗਾ, ਕਿਉਂਕਿ ਹੁਣ ਜਿਵੇਂ ਆਪਣਾ ਲੇਡੀਜ਼ ਦਾ ਹਿਸਾਬ ਹੁੰਦਾ, ਆਪਾਂ ਆਪਣੀ ਚੀਜ਼ ਵੀ, ਜਿਵੇਂ ਆਪਣਾ ਬ੍ਰੇਕਫਾਸਟ ਮੈਂ ਬਣਾਇਆ ਅਤੇ ਮੈਂ ਦੂਸਰਾ ਖਾਣਾ ਵੀ ਬਣਾਇਆ, ਅਤੇ ਉਹਦੇ ਨਾਲ ਨਾਲ ਸਾਫ਼ ਸਫਾਈਆਂ ਦੇ, ਕੱਪੜਿਆਂ ਦੇ ਹੋਰ ਕੰਮ ਵੀ ਹੋ ਗਏ। ਹੁਣ ਜੇ ਆਪਾਂ ਇਕੱਲਾ ਆਪਣੇ ਮੀਲ ਕੰਨੀ ਧਿਆਨ ਦੇਵਾਂਗੇ ਤਾਂ ਦੂਜੇ ਕੰਮ ਰਹਿ ਜਾਣਗੇ, ਦੂਜੇ ਕੰਮਾਂ ਕੰਨੀ ਦੇਵਾਂਗੇ ਤਾਂ ਆਪਣੇ ਤੋਂ ਆਪਣਾ ਮੀਲ ਨਹੀਂ ਤਿਆਰ ਹੋਣਾ। ਇਸ ਕਰਕੇ ਸਾਰਾ ਕੁਛ ਹੀ ਦੇਖਣਾ ਪੈਂਦਾ ਉਸ ਅਕੋਰਡਿੰਗ ਫਿਰ। ਅਤੇ ਬਾਕੀ ਮੈਨੂੰ ਤਾਂ ਜਿਹੋ ਜਿਹਾ ਮਿਲ ਜੇ, ਜਿਹੋ ਜਿਹਾ ਟਾਈਮ ਹੋ ਗਿਆ, ਮੈਂ ਤਾਂ ਉਹੋ ਜਿਹਾ ਬਣਾ ਕੇ ਖਾ ਲੈਂਦੀ ਹਾਂ। ਭੁੱਖ ਬਹੁਤ ਲੱਗੀ ਪਈ ਹੈ, ਟਾਈਮ ਨੌ ਵਜੇ ਦੇ ਕਰੀਬ ਹੋ ਰਿਹਾ, ਨੌ ਵੱਜਣ ਵਾਲੇ, ਪੰਜ ਮਿੰਟ ਹੀ ਰਹਿ ਗਏ।
ਔਰ ਇੱਧਰ ਤਿਆਰ ਹੋ ਗਿਆ ਬੇਟੇ ਦਾ ਬ੍ਰੇਕਫਾਸਟ, ਐਗ ਭੁਰਜੀ ਵਿਦ ਖੀਰਾ। ਖੀਰੇ ਉੱਪਰ ਚਾਟ ਮਸਾਲਾ ਲਗਾ ਕੇ ਥੋੜ੍ਹਾ ਜਿਹਾ ਟੇਸਟ ਵਧੀਆ ਲੱਗਦਾ। ਇੱਦਾਂ ਆਪਾਂ ਪ੍ਰੋਟੀਨ ਨਾਲ ਫਾਈਬਰ ਐਡ ਕਰਨਾ ਹੁੰਦਾ ਆਪਣੀ ਮੀਲ ਵਿੱਚ।
ਟਾਈਮ ਹੋ ਗਿਆ ਹੁਣ ਦਸ ਵਜੇ ਦਾ, ਕੰਮ ਮੇਰੇ ਸਾਰੇ ਹੋ ਗਏ ਖਤਮ, ਪਰ ਕੱਪੜੇ ਹਾਲੇ ਸੰਭਾਲਣੇ ਨੇ। ਇੱਧਰ ਬੈੱਡ 'ਤੇ ਪੂਰਾ ਖਲਾਰਾ ਪਿਆ ਹੋਇਆ ਕੱਪੜਿਆਂ ਦੇ, ਕੱਪੜੇ ਕੱਪੜੇ ਪਏ ਤੈਅ ਕਰਕੇ ਮੈਂ ਰੱਖਤੇ। ਪ੍ਰੈਸ ਵਾਲੇ ਚੇਅਰ 'ਤੇ ਪਏ ਨੇ। ਅੱਜ ਪ੍ਰੈਸ ਵਾਲੇ ਵੀ ਬਹੁਤ ਹੀ ਜ਼ਿਆਦਾ ਕੱਪੜੇ ਹੋ ਗਏ, ਬਹੁਤ ਜ਼ਿਆਦਾ। ਅੱਜ ਕੱਪੜੇ ਧੋਤੇ ਇੰਨੇ ਜ਼ਿਆਦਾ ਸੀ, ਇੱਕ ਤਾਂ ਬੈੱਡ ਸ਼ੀਟਸ ਹੋ ਗਈਆਂ, ਕਰਟਨਸ ਹੋ ਗਏ, ਬੋਡੀ ਟਾਵਲਸ ਹੋ ਗਏ, ਕਿਚਨ ਦੇ ਟਾਵਲ ਹੋ ਗਏ, ਬਾਕੀ ਜਿਹੜੇ ਡੇਲੀ ਵੇਅਰ ਵਾਲੇ ਕੱਪੜੇ ਹੁੰਦੇ ਨੇ ਉਹ ਹੋ ਗਏ। ਕੱਪੜੇ ਕੱਪੜੇ ਹੋ ਗਏ ਬਹੁਤ ਜ਼ਿਆਦਾ। ਪਹਿਲਾਂ ਤਾਂ ਮੈਂ ਧੋ ਧੋ ਥੱਕ ਗਈ, ਫਿਰ ਮੈਂ ਬਾਹਰੋਂ ਉਥਲ ਪਥਲ ਕਰੇ ਹੈ ਨਾ, ਫਿਰ ਬਾਹਰੋਂ ਉਤਾਰੇ, ਹੁਣ ਤੈਅ ਕਰੇ ਸਾਰੇ। ਬਹੁਤ ਹੀ ਜ਼ਿਆਦਾ ਕੱਪੜੇ ਹੋ ਗਏ ਅੱਜ। ਮੈਂ ਤਾਂ ਆਪ ਹੈਰਾਨ ਵੀ ਇੰਨੇ ਕੱਪੜੇ ਅੱਜ ਹੋ ਕਿੱਥੋਂ ਗਏ। ਫਿਰ ਮੇਰੇ ਦਿਮਾਗ 'ਚ ਆਇਆ ਵੀ ਅੱਜ ਮੈਂ ਬੈੱਡ ਸ਼ੀਟਸ ਵੀ ਉਤਾਰ ਲਈਆਂ, ਟੋਵਲ ਵੀ ਹੋ ਗਏ, ਕਿਚਨ ਵਾਲੇ ਟੋਵਲ ਵੀ ਹੋ ਗਏ, ਕਰਟਨ ਵੀ ਹੋ ਗਏ, ਹੈ ਨਾ। ਫਿਰ ਸਾਰੇ ਅਲੱਗ-ਅਲੱਗ ਤਰੀਕੇ ਨਾਲ ਧੋਣੇ ਪੈਂਦੇ ਨੇ। ਜਿਵੇਂ ਪੌੜੀਆਂ ਵਾਲੇ ਜਿਹੜੇ ਕਰਟਨ ਸੀ ਬਹੁਤ ਜ਼ਿਆਦਾ ਗੰਦੇ ਸੀਗੇ, ਜਿੱਦੇ ਤੋਂ ਲਗਾਏ ਨੇ ਅਸੀਂ ਧੋਤੇ ਨਹੀਂ ਸੀਗੇ, ਮੈਨੂੰ ਲੱਗਦਾ ਹੋ ਗਏ ਤਿੰਨ ਚਾਰ ਸਾਲ ਹੋ ਗਏ ਧੋਤੇ ਨਹੀਂ ਸੀ, ਕਿਉਂਕਿ ਉੱਪਰ ਉਤਾਰੇ ਕੌਣ, ਉਹ ਤਾਂ ਲਗਾਈ ਮਸਾਂ ਸੀ, ਕੋਈ ਉਤਾਰਨ ਵਾਲਾ ਨਹੀਂ ਸੀ, ਚਲ ਧੋਤੇ ਤਾਂ ਹੋ ਜਾਂਦੇ। ਅਤੇ ਉਹ ਮੈਂ ਤਿੰਨ ਵਾਰ ਮਸ਼ੀਨ 'ਚ ਪਾਣੀ ਬਦਲ ਕੇ ਧੋਤੇ, ਤਿੰਨ ਵਾਰੀ ਪਾਣੀ ਉਹਨਾਂ ਦਾ ਬਦਲਿਆ, ਫਿਰ ਉਹ ਨਿਖਰੇ ਨੇਗੇ। ਅਤੇ ਇਸ ਤਰ੍ਹਾਂ ਕਾਫੀ ਤਰ੍ਹਾਂ ਦੇ ਅਲੱਗ-ਅਲੱਗ ਤਰੀਕੇ ਨਾਲ ਕੱਪੜੇ ਧੋਤੇ ਗਏ, ਹੈ ਨਾ। ਜਿਵੇਂ ਕਿਚਨ ਵਾਲੇ ਟੋਵਲ ਅਲੱਗ ਤਰੀਕੇ ਨਾਲ ਧੋਣੇ ਸੀਗੇ। ਟਾਈਮ ਲੱਗ ਗਿਆ ਮੈਨੂੰ ਸਾਰੇ ਕੱਪੜਿਆਂ ਦੇ, ਕੱਪੜੇ ਬਹੁਤ ਜ਼ਿਆਦਾ ਸੀ। ਅਤੇ ਹੁਣ ਬਸ ਮੇਰਾ ਨਹਾਉਣਾ ਰਹਿ ਗਿਆ। ਕੱਪੜੇ ਮੈਂ ਰੱਖਦਾ ਅੰਦਰ ਅਲਮਾਰੀ ਵਿੱਚ, ਹਾਂ ਜਿਹੜੇ ਤੈਅ ਕਰੇ ਪਏ ਨੇ ਟਿਕਾ ਦਾਂ ਸਾਰੇ ਮੈਂ, ਫਿਰ ਉਸ ਤੋਂ ਬਾਅਦ ਮੈਂ ਨਹਾਉਣੀ ਆ। ਅੱਜ ਵਾਸ਼ਰੂਮ ਵੀ ਡੀਪ ਕਲੀਨ ਕਰਨਾ ਸੀ, ਡੀਪ ਕਲੀਨ ਕਰਨ ਵਾਲਾ ਹੋ ਰਿਹਾ, ਪਰ ਪਹਿਲਾਂ ਮੈਨੂੰ ਆਈਸ ਮੈਂ ਕਰ ਦੂੰਗੀ, ਪਰ ਹੁਣ ਮੈਥੋਂ ਹੋਣਾ ਨਹੀਂ, ਹਿੰਮਤ ਹੀ ਨਹੀਂ ਹੈਗੀ ਹੁਣ ਮੇਰੀ ਕਰਨ ਦੀ। ਪਹਿਲਾਂ ਮੈਨੂੰ ਆਈਸ ਕਰ ਦੂੰਗਾ ਔਖੀ ਸੌਖੀ, ਪਰ ਮੈਂ ਹੁਣ ਸੋਚਿਆ, ਮੈਂ ਕਿਹਾ ਹੁਣ ਮੈਂ ਕਰਨ ਲੱਗ ਗਈ ਨਾ, ਮੇਰਾ ਫਿਰ ਬੱਸ ਹੋ ਜੂਗੀ, ਕਿਉਂਕਿ ਦੁਪਹਿਰੇ ਕੱਪੜੇ ਵੀ ਪ੍ਰੈਸ ਕਰਨੇ ਨੇ। ਵੀ ਵਾਸ਼ਰੂਮ ਮੈਂ ਕੱਲ੍ਹ 'ਤੇ ਰੱਖ ਲੂੰ, ਕੱਲ੍ਹ ਨੂੰ ਕੱਪੜੇ ਨਹੀਂ ਧੋਣੇ ਹੈਗੇ, ਕੱਲ੍ਹ ਨੂੰ ਵਾਸ਼ਰੂਮ ਡੀਪ ਕਲੀਨ ਕਰ ਦੂੰਗੀ। ਉਹ ਮੈਂ ਕੱਲ੍ਹ 'ਤੇ ਡਿਲੇ ਕੀਤਾ ਕੰਮ। ਵਾਲ ਖੋਲ੍ਹੇ ਸੀ, ਕਿਉਂਕਿ ਹੁਣ ਵਾਲਾਂ 'ਚ ਵੀ ਇੰਨਾ ਪਸੀਨਾ ਆਉਣ ਲੱਗ ਗਿਆ, ਜੋ ਕੰਮ ਕਰਦੇ ਉਦੋਂ ਬੰਨੇ ਹੁੰਦੇ ਨੇ ਵਾਲ ਖੋਲ੍ਹ ਕੇ ਤਾਂ ਕੰਮ ਹੀ ਨਹੀਂ ਹੁੰਦਾ ਹੈਗਾ, ਅਤੇ ਪਸੀਨਾ ਇੰਨਾ ਆਉਂਦਾ ਵਾਲਾਂ ਨੂੰ। ਪਾਣੀ ਪੀਂਦੇ, ਪਾਣੀ ਲਿਆਂਦਾ ਸੀਗਾ, ਮੈਂ ਕਿਹਾ ਪਾਣੀ ਪੀ ਲਾਂਗੇ। ਜਦੋਂ ਮੈਂ ਕਿਚਨ 'ਚੋਂ ਕੰਮ ਕਰਕੇ ਆਉਂਦੀ ਹਾਂ, ਉਦੋਂ ਹੀ ਪਾਣੀ ਦਾ ਗਲਾਸ ਚੱਕ ਲਿਆਉਂਦੀ ਹੁੰਦੀ ਹਾਂ। ਕਈ ਵਾਰ ਫਿਰ ਆਪਾਂ ਨੂੰ ਘੋਲ ਹੋ ਜਾਂਦੀ, ਕੋਲੇ ਸਾਹਮਣੇ ਗਲਾਸ ਪਿਆ ਹੋਵੇ ਪਾਣੀ ਦਾ ਪੀਤਾ ਜਾਂਦਾ। ਬਸ ਕੱਪੜੇ ਸੰਭਾਲ ਕੇ ਮੈਂ ਨਹਾਉਣ ਲੱਗਦੀ ਹਾਂ।
ਮੈਂ ਨਾ ਹੁਣ ਆਪਣੀ weight loss ਵਾਲੀ ਵੀਡੀਓ 'ਤੇ ਕਮੈਂਟ ਰੀਡ ਕਰ ਰਹੀ ਸੀ। ਕੋਈ ਜਿਵੇਂ ਇੱਕ ਨੇ ਕਮੈਂਟ ਕਰਤਾ, ਉਹਦੇ ਨੀਚੇ ਹੋਰ ਕੁਐਸਚਨ ਪੁੱਛ ਲੈਂਦਾ ਜਾਂ ਉਹਨੂੰ ਰਿਪਲਾਈ ਕਰਦਾ, ਤਾਂ ਉਹ ਪੜ੍ਹ ਰਹੀ ਸੀ ਮੈਂ। ਤੁਹਾਨੂੰ ਵੀ ਮੈਂ ਸ਼ੇਅਰ ਕਰਦੀ ਹਾਂ, ਮੈਂ ਜਸਟ ਥੋੜ੍ਹੀ ਨੌਲੇਜ ਵਾਸਤੇ ਸ਼ੇਅਰ ਕਰ ਰਹੀ ਹਾਂ।
ਇੱਕ ਇਹ ਤੇ ਕਮੈਂਟ ਆਇਆ ਹੋਇਆ ਪ੍ਰਭਜੀਤ ਕੌਰ ਦਾ, ਕਹਿੰਦੇ ਬਹੁਤ ਵਧੀਆ ਡਾਈਟ ਦੱਸੀ ਦੀ ਤੁਸੀਂ, ਬਟ ਮੈਂ ਛੱਬੀ ਕਿਲੋ ਆਪਣਾ ਛੱਬੀ ਕਿਲੋ weight loss ਕੀਤਾ ਵਿਦਇਨ ਥ੍ਰੀ ਮੰਥ, ਤਿੰਨ ਮਹੀਨਿਆਂ ਵਿੱਚ ਆਪਣੀ ਡਾਈਟ ਚੇਂਜ ਕਰਕੇ। ਉਹਨਾਂ ਨੇ ਇਹ ਵੀ ਦੱਸਿਆ ਵੀ ਆਪਣੀ ਡਾਈਟ ਚੇਂਜ ਕਰਕੇ। I am wellness coach, ਕਹਿੰਦੇ ਮੈਂ ਵੈਲਨੈਸ ਕੋਚ ਆ, ਹਨਾ। ਉਹਦੇ ਨੀਚੇ ਦੋ ਕੁਐਸਚਨਸ ਹੋਰ ਆਏ ਪਏ ਨੇ, ਇੱਕ ਹਰਜਿੰਦਰ ਸਿੰਘ ਦੀ ਆਈਡੀ ਤੋਂ ਤੁਸੀਂ ਕਿਵੇਂ ਕੀਤਾ, ਰਿਪਲਾਈ ਪਲੀਜ਼। ਇੱਕ ਕਿਰਨਜੋਤ ਕੌਰ ਸੈਣੀ ਦੀ ਆਈਡੀ ਤੋਂ ਤੁਸੀਂ ਦੱਸੋ ਕਿੱਦਾਂ ਕੀਤਾ ਪਲੀਜ਼। ਉਹ ਦੱਸ ਰਹੇ ਨੇ ਮੈਂ ਡਾਈਟ ਚੇਂਜ ਕਰਕੇ ਕੀਤਾ। ਦੇਖੋ ਉਹਨਾਂ ਨੇ ਲਿਖਿਆ ਹੋਇਆ ਵੀ ਮੈਂ ਆਪਣੀ ਡਾਈਟ ਵਿੱਚ ਚੇਂਜ ਕਰਕੇ ਫਿਰ weight loss ਕੀਤਾ। ਔਰ ਇਹ ਕੱਢ ਦੋ ਵੀ weight loss ਕਰਨ ਦਾ ਕੋਈ ਹੋਰ ਤਰੀਕੇ, ਮਨ ਚੋਂ ਵਹਿਮ ਹੀ ਕੱਢ ਦੋ ਤੁਸੀਂ ਵੀ weight loss ਤੁਹਾਡਾ ਕਿਸੇ ਹੋਰ ਤਰੀਕੇ ਨਾਲ ਹੋ ਜਾਊਗਾ, ਨਹੀਂ ਹੋਣਾ। ਹੰਡਰਡ ਪਰਸੈਂਟ ਡਾਈਟ ਨਾਲ ਹੀ weight loss ਹੋਊਗਾ। ਇੰਨੀ ਵਧੀਆ, ਇੰਨੀ ਸੋਹਣੀ, ਇੰਨੀ ਲੰਬੀ, ਇੰਨਾ ਟਾਈਮ ਲਗਾ ਕੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿੱਤੀ ਹੈ, ਤੁਸੀਂ ਫਿਰ ਵੀ ਨਹੀਂ ਸਮਝਦੇ ਹੈਗੇ ਵੀ ਡਾਈਟ ਨਾਲ ਹੀ weight loss ਹੋਊਗਾ। ਇੱਕ ਦਿਨ ਤੁਸੀਂ ਡਾਈਟ ਸਟਾਰਟ ਕਰ ਲਈ, ਫਸਟ ਡੇ ਤੁਸੀਂ ਅੱਛੀ ਡਾਈਟ ਕਰੀ, ਸੈਕਿੰਡ ਡੇ ਤੁਹਾਨੂੰ ਉਹਦੇ ਰਿਜ਼ਲਟ ਹੰਡਰਡ ਪਰਸੈਂਟ ਮਿਲਣਗੇ। ਤੁਸੀਂ ਆਪਣਾ weight ਦੇਖੋਗੇ ਨਾ ਸਵੇਰੇ, ਹੰਡਰਡ ਪਰਸੈਂਟ ਤੁਹਾਡਾ weight down ਹੋਊਗਾ। ਦੂਜੇ ਦਿਨ ਨਹੀਂ ਹੋਊ, ਤੀਜੇ ਦਿਨ ਹੰਡਰਡ ਪਰਸੈਂਟ ਮੈਂ ਸ਼ੋਰ ਹਾਂ ਵੀ ਤੁਹਾਡਾ weight ਨੀਚੇ ਗਿਰੂਗਾ, ਤੁਸੀਂ ਦੇਖ ਲਿਓ। ਪਰ ਡਾਈਟ ਵਧੀਆ ਸੋਹਣੇ ਤਰੀਕੇ ਨਾਲ ਕਰੋ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਇਹ ਤੋਂ ਬਾਅਦ ਮੈਂ ਤੁਹਾਨੂੰ ਕੀ ਦੱਸਾਂ ਵੀ ਡਾਈਟ ਬਿਨਾਂ ਕੋਈ ਹੱਲ ਨਹੀਂ, ਕੋਈ ਹੱਲ ਨਹੀਂਗਾ। ਔਰ ਡਾਈਟ ਤਾਂ ਇੰਨੀ ਸੌਖੀ ਹੈ ਕਰਨੀ, ਕੀ ਔਖਾ, ਘਰ ਦਾ ਹੀ ਖਾਣਾ ਖਾਣਾ ਆਪਾਂ, ਹੋਰ ਕੋਈ ਫੈਂਸੀ ਡਾਈਟ ਨਹੀਂ ਖਾਣੀ, ਕੋਈ ਬਾਹਰੋਂ ਚੀਜ਼ਾਂ ਲਿਆ ਕੇ ਨਹੀਂ ਖਾਣੀ, ਉਹੀ ਦਾਲ ਸਬਜ਼ੀਆਂ, ਉਹੀ ਫਰੂਟ ਸਲਾਦ ਜਿਹੜਾ ਆਪਾਂ ਘਰੇ ਖਾਂਦੇ ਹਾਂ, ਉਹੀ ਸਭ ਕੁਛ ਆ। ਬਸ ਥੋੜ੍ਹਾ ਜਿਹਾ ਬਦਲਾਅ ਕਰਨਾ ਹੁੰਦਾ ਆਪਣੇ ਖਾਣ ਪੀਣ ਵਿੱਚ, ਕਣਕ ਦੀ ਰੋਟੀ ਨਹੀਂ ਖਾਣੀ, ਮਿੱਠਾ ਤਲਿਆ ਨਹੀਂ ਖਾਣਾ, ਇਹੀ ਕੁਛ ਹੁੰਦਾ। ਪਰ ਵਜਨ ਤੁਹਾਡਾ ਡਾਈਟ ਨਾਲ ਹੀ ਘਟੂਗਾ। ਜੇ ਤੁਸੀਂ ਨਾਲ ਡਾਈਟ ਐਕਸਰਸਾਈਜ਼ ਵਾਕ ਕਰਦੇ ਹੋ, ਉਹ ਵੀਹ ਪਰਸੈਂਟ ਕੰਮ ਆਊ ਤੁਹਾਡੇ, ਪਰ ਅੱਸੀ ਪਰਸੈਂਟ ਜਿਹੜਾ ਵਜਨ ਆਪਣੀ ਬੋਡੀ 'ਚ ਉਹ ਡਾਈਟ ਨਾਲ ਹੀ ਆਪਣਾ ਨੀਚੇ ਗਿਰੂਗਾ। ਵੀਹ ਪਰਸੈਂਟ ਤੁਹਾਡੇ ਵਾਕ ਐਕਸਰਸਾਈਜ਼ ਨਾਲ ਉਹ ਹੁੰਦਾ, ਆਪਣਾ ਡਾਈਜੈਸਟਿਵ ਸਿਸਟਮ ਸਹੀ ਰਹਿੰਦਾ। ਜੇ ਆਪਾਂ ਵਾਕ ਕਰਦੇ, ਐਕਸਰਸਾਈਜ਼ ਕਰਦੇ, ਆਪਣਾ ਖਾਧਾ ਪੀਤਾ ਹਜਮ ਜਲਦੀ ਆ ਜਾਂਦਾ, ਆਪਣਾ ਮੈਟਾਬੋਲਿਜ਼ਮ ਅੱਛਾ ਰਹਿੰਦਾ ਉਹਦੇ ਨਾਲ। ਬਾਕੀ ਤਾਂ ਆਪਣਾ ਡਾਈਟ ਹੀ ਮੇਨ ਰੋਲ ਪਲੇ ਕਰਦੀ ਆ weight loss ਕਰਨ ਵਿੱਚ।
ਟਾਈਮ ਹੋ ਰਿਹਾ ਸਾਢੇ ਤਿੰਨ ਦਾ ਅਤੇ ਮੈਂ ਪੀ ਰਹੀ ਚਾਹ। ਚਾਹ ਲੈ ਕੇ ਆਈ ਕਰਕੇ ਚਾਹ ਪੀ ਕੇ ਫਿਰ ਆਪਣੇ ਵਾਲ ਵੂਲ ਵਾਹੁੰਦੀ। ਇੱਕ ਅਸੀਂ ਕਿਤੇ ਜਾਣਾ ਘੰਟਾ ਕੁ ਹੁਣ, ਪਰ ਉਹ ਵੀ ਸ਼ੋਰ ਨਹੀਂ ਦਵਿੰਦਰ ਦਾ ਟਾਈਮ ਲੱਗੂ ਨਾ ਲੱਗੂ, ਦੱਸਣਗੇ। ਜੇ ਜਾਣਾ ਹੋਇਆ ਫਿਰ ਤਾਂ ਮੈਥੋਂ ਕੋਈ ਕੰਮ ਨਹੀਂ ਹੋਣਾ, ਜੇ ਨਹੀਂ ਜਾਣਾ ਹੋਇਆ ਫਿਰ ਮੈਂ ਆਪਣੀ ਪੈਂਟਰੀ ਕਲੀਨ ਕਰੂੰਗੀ, ਸੋਚ ਰਹੀ ਹਾਂ। ਹੁਣ ਜਦ ਤੱਕ ਮੈਨੂੰ ਦਵਿੰਦਰ ਹਾਂ ਨਾ ਦੱਸਦੇ ਨੇ, ਮੈਂ ਕਿਸੇ ਕੰਮ ਨੂੰ ਹੱਥ ਨਹੀਂ ਪਾਉਣ ਜੋਗੀ। ਜੇ ਮੈਂ ਪੈਂਟਰੀ ਦੇ ਖਲਾਰਾ ਪਾ ਲਿਆ, ਜਦੋਂ ਉੱਧਰੋਂ ਉਹਨਾਂ ਨੇ ਕਹਿਤਾ ਤਿਆਰ ਹੋ ਜਾਣਾ, ਫਿਰ ਵੀ ਮੈਨੂੰ ਔਖਾ ਫਟਾਫਟ ਸਾਰਾ ਸਮਾਨ ਅੰਦਰ ਧਰਨਾ, ਹਨਾ। ਇਸ ਕਰਕੇ ਮੈਂ ਉਹਨਾਂ ਦੇ ਫੈਸਲੇ ਦੀ ਵੇਟ ਕਰੂੰਗੀ ਵੀ ਹਾਂ ਜਾਂ ਨਾ ਕੀ ਕਰਦੇ ਨੇ, ਫਿਰ ਮੈਂ ਕੰਮ ਲੱਗੂ। ਫਿਲਹਾਲ ਤਾਂ ਮੈਂ ਚਾਹ ਪੀ ਰਹੀ, ਚਾਹ ਪੀ ਕੇ ਆਪਣੇ ਵਾਲ ਵੂਲ ਵਾਹੁੰਦੇ, ਅੱਜ ਹੇਅਰ ਵਾਸ਼ ਕੀਤੇ ਸੀਗੇ, ਇਹ ਕੰਮ ਕਰਦੀ ਹਾਂ। ਸ਼ਾਮ ਦੀ ਸਬਜ਼ੀ ਸੋਚਦੀ ਹਾਂ, ਕੋਈ ਟਾਈਮ ਹੋਇਆ ਤਾਂ ਕੱਟ ਕੇ ਰੱਖ ਜੂੰਗੀ ਜਾਂ ਬਣਾ ਕੇ ਰੱਖ ਜੂੰਗੀ, ਦੇਖਦੇ ਹਾਂ ਕੀ ਬਣਦਾ।
ਹੁਣ ਮੈਂ ਕਲੀਨ ਕਰਨੀ ਸੀ ਆਪਣੀ ਪੈਂਟਰੀ ਜੋ ਮੇਰੀ ਰਹਿ ਗਈ ਸੀ। ਨਿਚਲੇ ਡਰਾਅਰਸ ਤਾਂ ਮੈਂ ਕਲੀਨ ਕਰਤੇ ਸੀ, ਅੰਦਰੋਂ ਔਰਗਨਾਈਜ਼ ਕਰਤੇ ਸੀਗੇ, ਸਮਾਨ ਦੀ ਬਹੁਤ ਵਧੀਆ ਸੈਟਿੰਗ ਹੋ ਗਈ ਸੀ, ਪਰ ਉੱਪਰਲੀਆਂ ਸ਼ੈਲਫਸ ਰਹਿੰਦੀਆਂ ਸੀਗੀਆਂ। ਇਹ ਕੋਈ ਜ਼ਿਆਦਾ ਵੱਡਾ ਕੰਮ ਨਹੀਂ, ਡੱਬੇ ਹੀ ਨੇ ਬਸ, ਮੈਂ ਖਾਲੀ ਕਰਕੇ ਡੱਬੇ ਡੁੱਬੇ ਧੋਣ ਦਾ ਕੰਮ ਨਹੀਂ ਵੱਡਾ ਕਰਦੀ ਹੁੰਦੀ। ਜਿਸ ਦਿਨ ਮੈਂ ਡੱਬਾ ਰੀਫਿਲ ਕਰਨਾ ਖਾਲੀ ਹੋ ਜਾਂਦਾ,
ਉਦੋਂ ਮੈਂ ਵਾਸ਼ ਕਰ ਦੇਣੇ ਹੁੰਦੇ। ਜੇ ਸਾਰੇ ਡੱਬੇ ਇਕੱਠੇ ਖਾਲੀ ਕਰਕੇ ਵਾਸ਼ ਕਰਾਂਗੇ, ਉਹ ਤਾਂ ਕੰਮ ਵਧਾਉਣ ਵਾਲੀ ਗੱਲ ਆ, ਹੈ ਨਾ। ਬਾਕੀ ਆਪਾਂ ਆਪਦਾ ਤਰੀਕਾ ਹੁੰਦਾ ਗਾ, ਮੈਂ ਇੰਨਾ ਕੰਮ ਨਹੀਂ ਜ਼ਿਆਦਾ ਵਧਾਉਂਦੀ ਹੁੰਦੀ। ਬਸ ਮੈਂ ਸਾਰਾ ਸਮਾਨ ਬਾਹਰ ਕੱਢੂੰਗੀ, ਲਾਈਨਰਸ ਵਗੈਰਾ ਕਲੀਨ ਕਰ ਦੂੰਗੀ, ਸ਼ੈਲਫ 'ਤੇ ਕੱਪੜਾ ਮਾਰ ਦੂੰਗੀ ਦੁਬਾਰੇ, ਜਿਹੜੇ ਨੀਚੇ ਸ਼ੈਲਫ ਮੈਟਸ ਹੈ, ਸ਼ੈਲਫ ਲਾਈਨਰਸ ਲੱਗੇ ਨੇ, ਉਹ ਦੁਬਾਰੇ ਵਿਛਾ ਦੂੰਗੀ, ਸਾਫ਼ ਕਰਕੇ ਸਮਾਨ ਵਾਪਸ ਰੱਖ ਦੂੰਗੀ। ਇਸ ਤਰੀਕੇ ਨਾਲ ਆਪਣੀ ਪੈਂਟਰੀ ਸਾਫ਼ ਤਾਂ ਹੋਊਗੀ ਹੋਊਗੀ, ਪਰ ਉਹਦੇ ਨਾਲ ਨਾਲ ਆਪਣੇ ਡੱਬਿਆਂ ਡੱਬੇ ਡੱਬਿਆਂ 'ਤੇ ਬਾਰ ਬਾਰ ਕੱਪੜਾ ਮਾਰੂੰਗੀ ਤਾਂ ਆਪਣੇ ਸਮਾਨ ਵੱਲ ਵੀ ਧਿਆਨ ਜਾਊਗਾ ਕੀ ਆਪਣੇ ਡੱਬਿਆਂ ਵਿੱਚ ਪਿਆ, ਵੀ ਸਾਰਾ ਸਮਾਨ, ਸਾਰਾ ਆਪਣਾ ਕਿਚਨ ਦੀ ਗਰੋਸਰੀ ਆਪਣੀ ਵਰਤੋਂ 'ਚ ਆ ਰਹੀ ਹੈ। ਕੋਈ ਚੀਜ਼ ਇਹੀ ਤਾਂ ਜਿਹੜੀ ਆਪਾਂ ਬਹੁਤ ਟਾਈਮ ਤੋਂ ਰੱਖੀ ਬੈਠੇ ਹਾਂ ਪਰ ਉਹਨੂੰ ਯੂਜ਼ ਨਹੀਂ ਕਰ ਰਹੇ, ਜਾਂ ਕੋਈ ਚੀਜ਼ ਖਰਾਬ ਹੋ ਗਈ ਹੋਵੇ। ਇਹ ਫਾਇਦਾ ਵੀ ਹੋ ਜਾਂਦਾ ਟਾਈਮ ਟੂ ਟਾਈਮ ਸਫਾਈ ਕਰੇ ਦਾ, ਹੈ ਨਾ। ਬਾਕੀ ਡਿਪੈਂਡ ਕਰਦਾ ਆਪਣੀ ਕਿਚਨ ਦੀ ਗਰੋਸਰੀ ਦੀ ਔਰਗਨਾਈਜੇਸ਼ਨ 'ਤੇ, ਕਿਵੇਂ ਆਪਾਂ ਸਮਾਨ ਸੈੱਟ ਕਰਕੇ ਰੱਖਦਾ। ਕਈ ਵਾਰ ਤਾਂ ਆਪਾਂ ਸਮਾਨ ਅੱਗੇ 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 ਧਰੀ ਜਾਂਦੇ ਹਾਂ, ਅੱਗੋਂ ਹੀ ਚੱਕੀ ਜਾਂਦੇ ਹਾਂ, ਅੱਗੇ ਹੀ ਧਰੀ ਜਾਂਦੇ ਹਾਂ, ਜਿਹੜਾ ਪਿਛਲਾ ਸਮਾਨ ਉਹ ਪਿੱਛੇ ਹੀ ਪਿਆ ਰਹਿ ਜਾਂਦਾ ਹੁੰਦਾ। ਪਰ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਸਾਰਾ ਸਮਾਨ ਮੈਂ ਸੈੱਟ ਕਰਕੇ ਇਸ ਤਰੀਕੇ ਨਾਲ ਰੱਖਾਂ ਕਿ ਸਭ ਕੁਛ ਮੈਨੂੰ ਦਿਖੇ। ਉੱਪਰਲੀਆਂ ਦੋ ਸ਼ੈਲਫਸ ਮੈਂ ਕਰਤੀਆਂ ਕਲੀਨ, ਹੁਣ ਮੈਂ ਨੀਚਲੀਆਂ ਸ਼ੈਲਫਸ ਦਾ ਵੀ ਡੱਬੇ ਸਾਰੇ ਕੱਢ ਦੂੰਗੀ ਬਾਹਰ ਦਾਲਾਂ ਵਾਲੇ, ਅਤੇ ਅੰਦਰੋਂ ਫਿਰ ਸ਼ੈਲਫਸ ਵਗੈਰਾ ਅਤੇ ਸ਼ੈਲਫ ਲਾਈਨਰਸ ਕਲੀਨ ਹੋ ਜਾਣਗੇ। ਵੈਸੇ ਤਾਂ ਬਿਲਕੁਲ ਸਾਫ਼ ਸੀ ਪੈਂਟਰੀ, ਪਰ ਫਿਰ ਵੀ ਬਹੁਤ ਟਾਈਮ ਹੋ ਗਿਆ ਸੀ ਕਲੀਨ ਕਰੇ ਨੂੰ, ਅਤੇ ਇੰਨੇ ਟਾਈਮ ਬਾਅਦ ਫਿਰ ਸਾਫ਼ ਕਰਨੀ ਬਣਦੀ ਹੈ। ਦਿਲ ਵੀ ਕਰਦਾ ਕਿ ਹੁਣ ਇੰਨਾ ਟਾਈਮ ਹੋ ਗਿਆ ਸਾਫ਼ ਨਹੀਂ ਹੋਏ, ਵੀ ਸਾਫ਼ ਕਰ ਦਈਏ। ਅਤੇ ਆਹ ਵਾਲੇ ਡਰੋਰਸ ਨਾ ਮੈਂ ਬਾਹਰੋਂ ਸਾਫ਼ ਕਰਨੇ ਭੁੱਲ ਗਈ ਸੀ। ਜਿਸ ਦਿਨ ਮੈਂ ਅੰਦਰੋਂ ਸਫਾਈ ਕਰੀ ਬਾਹਰ, ਉਸ ਦਿਨ ਕੱਪੜਾ ਨਹੀਂ ਮਾਰਿਆ, ਅਤੇ ਅੱਜ ਸਾਰੇ ਹੀ ਕੱਪੜਾ ਵੱਜੂਗਾ। ਪੈਂਟਰੀ ਵਾਲਾ ਜਿਹੜਾ ਡੋਰ ਆ, ਇਹ 'ਤੇ ਵੀ ਮੈਂ ਅੰਦਰ ਕੱਪੜਾ ਮਾਰਿਆ, ਬਾਹਰੋਂ ਫਿਰ ਇਕੱਠੇ ਸਾਰੇ ਇੱਕ ਦਿਨ ਕਰੂੰਗੀ। ਸਾਰੇ 'ਤੇ ਗਿੱਲਾ ਸੁੱਕਾ ਕੱਪੜਾ ਮਾਰਤਾ, ਤਾਂ ਕਿ ਕਈ ਵਾਰ ਆਪਾਂ ਡਰੋਰਸ ਵਗੈਰਾ ਖੋਲ੍ਹਦੇ ਹਾਂ, ਕੋਈ ਹੱਥ ਗਿੱਲੇ ਸੁੱਕੇ, ਕੋਈ ਗੰਦੇ, ਕੋਈ ਦਾਗ ਦੂਗ ਲੱਗ ਜਾਂਦਾ, ਕਲੀਨ ਹੋ ਜਾਂਦਾ। ਅਤੇ ਸਾਰੀ ਪੈਂਟਰੀ ਅੰਦਰੋਂ ਕਲੀਨ ਹੋ ਗਈ ਅਤੇ ਹੁਣ ਮੈਂ ਹੌਲੀ ਹੌਲੀ ਲੱਗੂੰਗੀ ਸਮਾਨ ਟਿਕਾਉਣ। ਇਹ ਤਾਂ ਮੇਰੇ ਅਚਾਰ ਵਾਲੇ ਵਰਤਮਾਨ ਨੇ, ਇੱਕ ਖਾਨੇ 'ਚ ਮੈਂ ਅਚਾਰ ਵਾਲੇ ਵਰਤਮਾਨ ਰੱਖੇ ਹੋਏ ਨੇ। ਮਿਰਚਾਂ ਦਾ ਅਚਾਰ ਹੈ ਮਿੱਠਾ, ਅੰਬ ਦਾ ਅਚਾਰ ਹੈ, ਅੰਬੀਆਂ ਦੀ ਚਟਨੀ ਹੈ, ਇੱਕ ਡੱਬੇ ਵਿੱਚ ਚੀਨੀ ਆ। ਇਸ ਤਰ੍ਹਾਂ ਥੋੜ੍ਹੇ ਵੱਡੇ ਕੰਟੇਨਰਸ ਰੱਖੇ ਨੇ ਇੱਕ ਵਿੱਚ ਇਹ ਮੈਗੀ ਵਾਲਾ ਡੱਬਾ, ਇਹ 'ਚ ਮੈਗੀ ਹੈ। ਅਤੇ ਨਿਚਲੇ ਦੋ ਸ਼ੈਲਫਸ ਮੈਂ ਸ਼ੈਲਫਸ ਵਿੱਚ ਮੈਂ ਸਿਰਫ ਦਾਲਾਂ ਵਾਲੇ ਡੱਬੇ ਹੀ ਰੱਖਦੀ ਹੁੰਦੀ ਹਾਂ। ਉੱਪਰਲੇ ਖਾਨੇ ਵਿੱਚ ਨਾ ਮੈਂ ਗੱਤੇ ਦਾ ਬੋਕਸ ਲਗਾਇਆ ਹੋਇਆ, ਉਹਦੇ ਵਿੱਚ ਛੋਟੇ ਛੋਟੇ ਮੋ ਛੋਟੇ ਮੋਟੇ ਪੈਕੇਟਸ ਨੇ, ਜਿਵੇਂ ਕੋਈ ਕਾਲੀ ਮਿਰਚ, ਲੌਂਗ, ਇਲਾਇਚੀ, ਵੱਡੀ ਇਲਾਇਚੀ, ਜੀਰਾ, ਅਜਵਾਇਣ। ਫਿਰ ਮੈਨੂੰ ਉਹ ਯੂਜ਼ ਕਰਨਾ ਸੌਖਾ। ਉਹਦੇ ਪਿੱਛੇ ਮੈਂ ਸਮਾਨ ਰੱਖਦਾ, ਕਿਉਂਕਿ ਪਿੱਛੇ ਜਗ੍ਹਾ ਖਾਲੀ ਰਹਿ ਜਾਂਦੀ ਸੀਗੀ। ਫਿਰ ਉਹਦੇ ਪਿੱਛੇ ਵੀ ਮੈਂ ਸਮਾਨ ਰੱਖਤਾ ਜੋ ਟਿਕਦਾ ਸੀ ਜਗ੍ਹਾ ਦੇ ਹਿਸਾਬ ਨਾਲ। ਅਤੇ ਆਹ ਵਾਲਾ ਬੋਕਸ ਮੈਂ ਸਭ ਤੋਂ ਉੱਪਰਲੇ ਖਾਨੇ ਵਿੱਚ ਰੱਖਦੀ ਹੁੰਦੀ ਹਾਂ। ਇਹਦੇ ਵਿੱਚ ਮੈਂ ਨੀਚੇ ਪੇਪਰ ਵਿਛਾਇਆ ਹੋਇਆ ਸੀ, ਵਾਈਟ ਪੇਪਰ ਨੂੰ ਇੱਕ ਵਾਰ ਅੱਛੀ ਤਰ੍ਹਾਂ ਝਾੜ ਦੂੰਗੀ, ਵੈਸੇ ਸਾਫ਼ ਹੀ ਸੀਗਾ। ਇਹਦੇ ਵਿੱਚ ਛੋਟੇ ਛੋਟੇ ਪੈਕੇਟਸ, ਮਸਾਲੇ ਵਾਲੇ ਡੱਬੇ ਆ, ਕੁਛ ਇਸ ਤਰ੍ਹਾਂ ਦਾ ਹੀ ਸਮਾਨ ਹੁੰਦਾ, ਕਿਉਂਕਿ ਛੋਟੀਆਂ ਚੀਜ਼ਾਂ ਨੂੰ ਆਪਾਂ ਵੱਡੇ ਸਮਾਨ ਨਾਲ ਰੱਖ ਦਾਂਗੇ, ਮਿਕਸ ਕਰ ਦਾਂਗੇ ਨਾ, ਫਿਰ ਉਹ ਛੋਟਾ ਸਮਾਨ ਕਿਤੇ ਨਾ ਕਿਤੇ ਅਣਦੇਖਿਆ ਹੋ ਜਾਂਦਾ, ਆਪਣੇ ਆਪਾਂ ਨੂੰ ਮਿਲਦਾ ਨਹੀਂ ਫਿਰ ਟਾਈਮ ਸਿਰ। ਇਸ ਕਰਕੇ ਹਮੇਸ਼ਾ ਛੋਟੀਆਂ ਚੀਜ਼ਾਂ, ਛੋਟੇ ਪੈਕੇਟਸ ਅਲੱਗ ਰੱਖਣ ਦੀ ਕੋਸ਼ਿਸ਼ ਕਰਦੇ ਨੇ ਵੀ ਇਹਨਾਂ ਨੂੰ ਮੈਂ ਅਲੱਗ ਰੱਖਾਂ ਤਾਂ ਕਿ ਮੈਨੂੰ ਮਿਲ ਜਾਣ। ਜਿਵੇਂ ਇਮਲੀ ਦੀ ਸੌਸ ਵਾਲੇ ਪਾਊਚ ਹੋ ਗਏ, ਗਰਮ ਮਸਾਲੇ ਵਾਲੀ ਡੱਬੀ ਹੋ ਗਈ, ਇਸ ਤਰ੍ਹਾਂ ਇਹ ਸਾਰੇ ਮੈਗੀ ਮਸਾਲੇ ਵਾਲੇ ਪਾਊਚ ਹੋ ਗਏ, ਇਹ ਅਲੱਗ ਰੱਖੇ ਹੋਏ ਨੇ ਮੈਂ ਡੱਬੇ ਵਿੱਚ ਪਾ ਕੇ।
ਉੱਪਰਲੇ ਦੋ ਸ਼ੈਲਫਸ ਹੋ ਗਈਆਂ ਔਰਗਨਾਈਜ਼ ਅਤੇ ਉਸ ਤੋਂ ਬਾਅਦ ਮੈਂ ਜਿਹੜੇ ਡੱਬੇ ਸੀ ਨਿਚਲੇ ਸ਼ੈਲਫਸ ਵਾਲੇ ਦਾਲਾਂ ਵਾਲੇ, ਉਹਨਾਂ ਨੂੰ ਬਾਹਰੋਂ ਕਲੀਨ ਕਰ ਦੂੰ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਯੂਜ਼ ਕਰਦੇ ਹਾਂ ਕਿਚਨ 'ਚ ਕੋਈ ਦਾਲ ਵਗੈਰਾ ਆਪਾਂ ਨੂੰ ਬਣਾਉਣੀ ਹੁੰਦੀ ਆ, ਆਪਾਂ ਡੱਬਾ ਚੱਕਦੇ ਹਾਂ, ਉਦੋਂ ਆ ਇੰਨਾ ਟਾਈਮ ਨਹੀਂ ਹੁੰਦਾ, ਆਪਾਂ ਇੰਨੇ ਥੋੜ੍ਹੀ ਭੱਜ ਦੌੜ 'ਚ ਹੁੰਦੇ ਹਾਂ, ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਡੱਬੇ 'ਤੇ ਕੱਪੜਾ ਮਾਰ ਕੇ ਵਾਪਸ ਰੱਖ ਦਈਏ। ਕਈ ਵਾਰ ਤਾਂ ਮੈਂ ਕਰ ਦਿੰਦੀ ਹੁੰਦੀ ਹਾਂ ਸਾਫ਼, ਪਰ ਕਈ ਵਾਰ ਨਹੀਂ ਵੀ ਹੁੰਦਾ, ਹਰ ਟਾਈਮ ਨਹੀਂ ਹੁੰਦਾ ਹੈਗਾ। ਫਿਰ ਅੱਜ ਮੈਂ ਕਿਹਾ ਚਲੋ ਬਾਹਰੋਂ ਬਾਹਰੋਂ ਸਾਫ਼ ਕਰਦਾ। ਮੈਂ ਕੱਪੜੇ 'ਤੇ ਨਾ ਕਲੀਨਰ ਸਪਰੇਅ ਛਿੜਕ ਲਈ ਸੀ, ਥੋੜ੍ਹਾ ਮੋਇਸਟ ਜਿਹਾ ਹੋ ਗਿਆ ਕੱਪੜਾ, ਅਤੇ ਫਿਰ ਮੈਂ ਕਿਹਾ ਚਲੋ ਬਾਹਰੋਂ ਇਹਨਾਂ ਨੂੰ ਕਲੀਨ ਕਰ ਦਿੰਦੀ ਹਾਂ। ਵੈਸੇ ਬਿਲਕੁਲ ਸਾਫ਼ ਨੇ, ਕਿਉਂਕਿ ਕਿਚਨ 'ਚ ਨਹੀਂ ਪਏ। ਕਿਚਨ 'ਚ ਜਦੋਂ ਪਏ ਹੁੰਦਾ ਨਾ ਸਮਾਨ ਆਪਣਾ, ਉਦੋਂ ਸਟੀਮ ਨਾਲ ਚਿਪਚਿਪਾ ਹੋ ਜਾਂਦਾ। ਪਰ ਇਹ ਪੈਂਟਰੀ ਸਾਡੀ ਪੌੜੀਆਂ ਦੇ ਨੀਚੇ ਬਣੀ ਹੋਈ, ਉਸ ਕਰਕੇ ਡੱਬਿਆਂ 'ਤੇ ਚਿਪਚਿਪਾਹਟ ਨਹੀਂ ਹੈਗੀ, ਡੱਬੇ ਬਿਲਕੁਲ ਵੀ ਗੰਦੇ ਨਹੀਂ। ਬਾਕੀ ਯੂਜ਼ ਕਰਨ ਦਾ ਤਰੀਕਾ ਹੁੰਦਾ ਆਪਣਾ ਵੀ ਆਪਾਂ ਕਿਸ ਤਰੀਕੇ ਨਾਲ ਯੂਜ਼ ਕਰ ਰਹੇ ਹਾਂ। ਹੱਥ ਹਮੇਸ਼ਾ ਸਾਫ਼ ਰੱਖੋ ਆਪਣੇ, ਸਾਫ਼ ਹੱਥਾਂ ਨਾਲ ਚੀਜ਼ ਚੱਕੋ, ਸਾਫ਼ ਹੱਥਾਂ ਨਾਲ ਰੱਖੋ, ਉਹ ਚੀਜ਼ ਦਾ ਵੀ ਬਹੁਤ ਫਰਕ ਪੈਂਦਾ। ਫਿਰ ਆਪਾਂ ਨੂੰ ਸਫਾਈ ਕਰਦੇ ਵਕਤ ਜ਼ਿਆਦਾ ਮਿਹਨਤ ਨਹੀਂ ਲੱਗਦੀ ਆਪਣੀ, ਜੇ ਆਪਾਂ ਪਹਿਲਾਂ ਹੀ ਇੰਨੇ ਧਿਆਨ ਨਾਲ ਕੰਮ ਕਰਾਂਗੇ ਤਾਂ। ਅਤੇ ਸਾਰੇ ਦਾਲਾਂ ਵਾਲੇ ਡੱਬੇ ਮੈਂ ਟਿਕਾ ਦੂੰਗੀ। ਇੱਕ ਸ਼ੈਲਫ 'ਤੇ ਮੈਂ ਦਾਲਾਂ ਵਾਲੇ ਡੱਬੇ ਅਤੇ ਨਮਕ ਮਿਰਚ ਹਲਦੀ ਰੱਖਿਆ ਹੋਇਆ। ਇੱਕ ਸ਼ੈਲਫ 'ਤੇ ਮੈਂ ਜਿਵੇਂ ਸੇਵੀਆਂ, ਚੌਲ, ਪਕੌੜੇ, ਨੂਡਲਸ, ਪਾਸਤਾ, ਮੈਕਰੋਨੀ, ਇਸ ਤਰ੍ਹਾਂ ਸਮਾਨ ਰੱਖਿਆ ਹੋਇਆ ਹੈਗਾ। ਇਹ ਹੈਗੀ ਮੇਰੀ ਪੈਂਟਰੀ। ਬਸ ਮੈਂ ਆਪਣੇ ਅਕੋਰਡਿੰਗ ਔਰਗਨਾਈਜ਼ ਕਰਕੇ ਰੱਖਦੀ ਹਾਂ ਵੀ ਮੈਂ ਜਿਵੇਂ ਚੀਜ਼ ਵਰਤਣੀ ਹੈ ਮੈਨੂੰ ਮਿਲ ਜੇ। ਮੇਰੀ ਇੱਥੇ ਸੈਟਿੰਗ ਸਮਾਨ ਦੀ ਨਾ ਉਵੇਂ ਜਿਵੇਂ ਰਹਿੰਦੀ, ਜਿਹੜੀ ਜਗ੍ਹਾ 'ਤੇ ਜਿਹੜਾ ਡੱਬਾ ਪਿਆ ਮੈਂ ਉਵੇਂ ਹੀ ਰੱਖਦੀ ਹੁੰਦੀ ਹਾਂ, ਸੈਟਿੰਗ ਮੈਂ ਚੇਂਜ ਨਹੀਂ ਕਰਦੀ। ਅੱਖਾਂ ਮੀਚ ਕੇ ਵੀ ਚੀਜ਼ ਚੱਕ ਲੈਣਾ, ਮੈਨੂੰ ਉਹਦੀ ਮਿਲ ਜੂਗੀ। ਇੱਕ ਇੱਕ ਚੀਜ਼ ਦੀ ਜਗ੍ਹਾ ਮੈਂ ਫਿਕਸ ਰੱਖੀ ਹੋਈ ਹੈ।
ਟਾਈਮ ਹੋ ਗਿਆ ਸੱਤ ਵਜੇ ਦਾ, ਸੱਤ ਵੱਜ ਗਏ, ਪੱਖਾ ਚੱਲਦਾ, ਸ਼ਾਇਦ ਤੁਹਾਨੂੰ ਆਵਾਜ਼ ਘੱਟ ਆਵੇ। ਮੈਂ ਬਾਹਰੋਂ ਵੋਕ ਕਰਕੇ ਆਈ ਹਾਂ ਅਤੇ ਹੁਣ ਪਸੀਨਾ ਸੁਕਾ ਰਹੀ ਹਾਂ। ਮੈਂ ਕਿਹਾ ਥੋੜ੍ਹੀ ਹਵਾ ਲੈ ਲਾਂ, ਫਿਰ ਮੈਂ ਦਸ ਪੰਦਰਾਂ ਕੁ ਮਿੰਟਾਂ ਨੂੰ ਕਿਚਨ 'ਚ ਜਾਂਦੀ ਹਾਂ, ਡਿਨਰ ਕਰਦੀ ਹਾਂ। ਸਬਜ਼ੀ ਮੈਂ ਬਣਾਈ ਅੱਜ ਕੱਦੂ ਦੀ, ਵੈਰੀ ਈਜ਼ੀ ਆਪਸ਼ਨ, ਸ਼ਾਮ ਨੂੰ ਹਲਕਾ ਵੀ ਹੈ ਖਾਣਾ, ਬਣਾਉਣਾ ਤਾਂ ਹੈ ਹੀ ਸੌਖਾ। ਫਿਰ ਮੈਂ ਕਿਹਾ ਚਲੋ ਮੈਨੂੰ ਵੀ ਖਾਣਾ ਸੌਖਾ, ਸ਼ਾਮ ਨੂੰ ਹਲਕਾ ਹੁੰਦਾ, ਡਾਈਜੈਸਟ ਹੋ ਜਾਂਦਾ ਅਤੇ ਤਸੀਰ ਵੀ ਠੰਡੀ ਹੁੰਦੀ ਆ। ਸੈਰ ਕਰਦੇ ਕਰਦੇ ਨਾ ਅੱਜ ਮੈਂ ਇੱਕ ਪੋਡਕਾਸਟ ਸੁਣ ਰਹੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰਦਾ। ਪਹਿਲਾਂ ਪੱਖਾ ਬੰਦ ਕਰਦਾ, ਫਿਰ ਆਵਾਜ਼ ਘੱਟ ਆਊ ਤੁਹਾਨੂੰ। ਮੈਂ ਨਾ ਇੱਕ ਹੈਲਥ ਰਿਲੇਟਡ ਇੱਕ ਡਾਕਟਰ ਦਾ ਪੋਡਕਾਸਟ ਸੁਣ ਰਹੀ ਸੀ, ਕਿਹੜੇ ਚੈਨਲ 'ਤੇ ਹਾਲੇ ਮੈਂ ਸੁਣਿਆ ਨਹੀਂ, ਮੇਰਾ ਪਿਆ ਹਾਲੇ ਅੱਧਾ ਵਿਚਾਲੇ ਪਿਆ ਹਜੇ। ਡੇਢ ਘੰਟੇ ਦਾ ਪੋਡਕਾਸਟ ਆ ਅਤੇ ਮੈਂ ਹਜੇ ਸਟਿਲ ਫਿਫਟੀ ਸਿਕਸ ਮਿੰਟਸ ਦਾ ਹੀ ਸੁਣਿਆ। ਇਹ ਹੈਗਾ to fix gut health, science of ageing and weight loss, ਉਹਦੇ ਰਿਗਾਰਡਿੰਗ ਇਹ ਪੋਡਕਾਸਟ ਆ। ਬਹੁਤ ਸੋਹਣੀਆਂ ਗੱਲਾਂ ਇਹਦੇ ਵਿੱਚ ਕਰੀਆਂ ਗਈਆਂ ਨੇ, ਬਹੁਤ ਜ਼ਿਆਦਾ ਮੋਟੀਵੇਸ਼ਨਲ ਪੋਡਕਾਸਟ ਆ, ਤੁਸੀਂ ਵੀ ਜ਼ਰੂਰ ਸੁਣ ਸਕਦੇ ਹੋਗੇ। ਮੈਂ ਤੁਹਾਨੂੰ ਚੈਨਲ ਦੱਸ ਦਿੰਦੀ ਹਾਂ, ਇਹ ਚੈਨਲ ਹੈਗਾ ਗੁੰਜਨ ਸ਼ਾਊਟਸ, ਅਤੇ ਇਹ 'ਤੇ ਹਰ ਵੀਕ ਇਹੋ ਜਿਹੇ ਪੋਡਕਾਸਟ ਆਉਂਦੇ ਰਹਿੰਦੇ ਨੇ ਆਪਣੇ health related, weight gain, weight loss related ਅਤੇ ਆਪਣੇ ਹੇਅਰ ਕੇਅਰ ਰਿਲੇਟਡ, ਅਤੇ ਤੁਸੀਂ ਵੀ ਜ਼ਰੂਰ ਸੁਣਿਓ। ਬਹੁਤ ਸੋਹਣੇ ਹੁੰਦੇ ਨੇ ਪੋਡਕਾਸਟ, ਮੈਂ ਮਿਸ ਨਹੀਂ ਕਰਦੀ ਕਦੇ, ਕੀ ਕਹਿਣਾ ਕਦਾ ਮਿਸ ਹੋ ਜਾਏ ਜਿਹੜੇ ਟੋਪਿਕ ਮੇਰਾ ਇੰਟਰਸਟ ਨਾ ਹੋਵੇ। ਬਹੁਤ ਸੋਹਣੇ ਪੋਡਕਾਸਟ ਨੇ, ਸੁਣ ਸਿੱਖਣ ਨੂੰ ਬਹੁਤ ਕੁਛ ਮਿਲਦਾ, ਬਹੁਤ ਕੁਛ ਸਿੱਖਣ ਨੂੰ ਮਿਲਦਾ, ਘਰੇ ਬੈਠੇ ਨੂੰ ਇੰਨੀ ਨੌਲੇਜ ਮਿਲਦੀ ਆ। ਅਤੇ ਫੋਨ ਦਾ ਆਪਣੇ ਦਾ ਇਹਨਾਂ ਗੱਲਾਂ 'ਚ ਫਾਇਦਾ ਲਿਆ ਕਰੋ ਕਿ ਇਹੋ ਜਿਹੇ ਮੋਟੀਵੇਸ਼ਨਲ ਨੌਲੇਜ ਵਾਲੇ, ਨੌਲੇਜ ਆਪਾਂ ਨੂੰ ਗੇਨ ਕਰਾਉਣ ਵਾਲੇ ਪੋਡਕਾਸਟ ਪ੍ਰੋਗਰਾਮ ਦੇਖਿਆ ਕਰੋ, ਜਿਹਨਾਂ ਆਪਣੀ ਨੌਲੇਜ 'ਚ ਵਾਧਾ ਹੋਵੇ, ਹੈ ਨਾ। ਹੋਰ ਇਹੋ ਜਿਹਾ ਕੁਛ ਵੀ ਫਾਲਤੂ ਦੇਖਣ ਤੋਂ ਕੋਈ ਫਾਇਦਾ ਨਹੀਂ ਟਾਈਮ ਵੇਸਟ ਕਰਨ ਦਾ। ਸੋ ਇਹੋ ਜਿਹੇ ਪੋਡਕਾਸਟ ਜ਼ਰੂਰ ਸੁਣਿਆ ਕਰੋ ਧਿਆਨ ਨਾਲ।
ਸੋ ਇਹ ਹੈਗਾ ਮੇਰਾ ਡਿਨਰ, ਕੱਦੂ ਦੀ ਸਬਜ਼ੀ ਅਤੇ ਸ਼ੈਲੋ ਫਰਾਈ ਪਨੀਰ। ਨੌਨ ਸਟਿਕ ਤਵੇ 'ਤੇ ਆਪਾਂ ਬਹੁਤ ਘੱਟ ਘਿਓ ਲਾ ਕੇ ਸ਼ੈਲੋ ਫਰਾਈ ਕਰ ਸਕਦੇ ਹਾਂ, ਡੀਪ ਫਰਾਈ ਕਰਨ ਦੀ ਲੋੜ ਨਹੀਂ, ਇੱਦਾਂ ਆਪਾਂ ਪ੍ਰੋਟੀਨ ਨਾਲ ਫਾਈਬਰ ਹੀ ਕੰਬਾਈਨ ਕਰਨੀ ਹੁੰਦੀ ਆ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।